ਸਰਪੰਚੀ ਜਿੱਦਾਂ ਇਹ ਟੈਗਲਾਈਨ ਹੀ ਹੈ ਸਾਡੀ ਕਿ ਪ੍ਰਧਾਨ ਮੰਤਰੀ ਬਣਨਾ ਸੌਖਾ ਹੈ ਤੇ ਸਰਪੰਚ ਬਣਨਾ ਔਖਾ ਹੈ। ਤਾਂ ਤੁਹਾਡੀ ਆਪੋਜੀਸ਼ਨ ਪਾਰਟੀ ਹੋ ਗਈ ਜਿਹਦੇ ਤੁਸੀਂ ਵਿਰੁੱਧ ਲੜ ਰਹੇ ਹੋ, ਇੱਕ ਤੁਸੀਂ ਆਪ ਹੋ ਗਏ, ਇੱਕ ਮੈਨੂੰ ਲੱਗਦਾ ਕਿ ਤੀਜੀ ਧਿਰ ਹੁੰਦੀ ਹੈ ਪਿੰਡ 'ਚ, ਜਿਹਦੇ ਤੇ ਬਹੁਤ ਕੁਝ ਡਿਪੈਂਡ ਕਰਦਾ ਕਿ ਇਹ ਕਿੱਧਰਲੇ ਪਾਸੇ ਜਾਊਗੀ। ਸਰਪੰਚੀ ਜਿੱਦਾਂ ਇਹ ਟੈਗਲਾਈਨ ਹੀ ਹੈ ਸਾਡੀ ਕਿ ਪ੍ਰਧਾਨ ਮੰਤਰੀ ਬਣਨਾ ਸੌਖਾ ਹੈ ਤੇ ਸਰਪੰਚ ਬਣਨਾ ਔਖਾ ਹੈ, ਉਹਦੇ ਬਾਰੇ ਤੁਸੀਂ ਸਾਨੂੰ ਜ਼ਿਆਦਾ ਦੱਸ ਸਕਦੇ ਹੋ। ਅਸੀਂ ਤਾਂ ਇਹਨਾਂ ਕਿਰਦਾਰਾਂ ਨੂੰ ਨਿਭਾਇਆ, ਪਰ ਸਾਡਾ ਜਿਹੜਾ ਪਿਛੋਕੜ ਹੈ, ਅਸੀਂ ਪਿੰਡਾਂ ਤੋਂ ਬਿਲੋਂਗ ਕਰਦੇ ਹਾਂ ਸਾਰੇ। ਅਕਸਰ ਆਪਣੇ ਦਾਦਿਆਂ ਤੋਂ ਲੈ ਕੇ ਜਦ ਤੋਂ ਸੁਰਤ ਸੰਭਾਲੀ, ਆਪਦੇ ਮਾਪਿਆਂ ਨੂੰ ਇਹ ਦੇਖਿਆ ਕਿ ਜਦੋਂ ਵੋਟਾਂ ਆਉਂਦੀਆਂ ਨੇ, ਬੇਸਿਕਲੀ ਥੋੜ੍ਹਾ ਜਿਹਾ ਮਾਹੌਲ ਅਸੀਂ ਫਰੈਂਡਲੀ ਰੱਖਾਂਗੇ। ਇਹ ਚੀਜ਼ਾਂ ਤਾਂ ਹੈ ਨੇ ਕਿ ਕਿਹਨੇ ਪਿੰਡ ਦੇ ਲਈ ਕੀ ਕੀਤਾ, ਉਹ ਤੁਹਾਡੀ ਮਿਹਨਤ ਹੈ, ਤੁਹਾਡੀ ਇਮਾਨਦਾਰੀ ਹੈ। ਸਾਡਾ ਕਨਸੈਪਟ ਇਹ ਹੈ ਕਿ ਸਰਪੰਚ ਬਣਨ ਲਈ ਤੁਹਾਨੂੰ ਕਿੰਨੀਆਂ ਪੌੜੀਆਂ ਚੜ੍ਹਨੀਆਂ ਪੈਂਦੀਆਂ ਨੇ ਤੇ ਉਹ ਪੌੜੀਆਂ 'ਚ ਕਿਹੜੇ-ਕਿਹੜੇ ਬੰਦੇ ਨੇ ਜਿਹੜਾ ਤੁਹਾਡਾ ਸਾਥ ਦਿੰਦੇ ਨੇ। ਇੱਕ ਤਾਂ ਤੁਹਾਡੀ ਆਪੋਜੀਸ਼ਨ ਪਾਰਟੀ ਹੋ ਗਈ ਜਿਹਦੇ ਤੁਸੀਂ ਵਿਰੁੱਧ ਲੜ ਰਹੇ ਹੋ, ਇੱਕ ਤੁਸੀਂ ਆਪ ਹੋ ਗਏ, ਇੱਕ ਮੈਨੂੰ ਲੱਗਦਾ ਕਿ ਤੀਜੀ ਧਿਰ ਹੁੰਦੀ ਹੈ ਪਿੰਡ 'ਚ, ਜਿਹਦੇ ਤੇ ਬਹੁਤ ਕੁਝ ਡਿਪੈਂਡ ਕਰਦਾ ਕਿ ਇਹ ਕਿੱਧਰਲੇ ਪਾਸੇ ਜਾਊਗੀ, ਜਿਹਨੂੰ ਆਪਾਂ ਸਾਇਲੈਂਟ ਵੋਟ ਕਹਿ ਦਈਏ। ਸੋ ਅਸੀਂ ਇਹ ਕੋਸ਼ਿਸ਼ ਕੀਤੀ ਹੈ ਕਿ ਇਹਦੇ ਵਿੱਚ ਸਾਰਾ ਮਟੀਰੀਅਲ ਅਸੀਂ ਉਹ ਰੱਖੀਏ ਜੋ ਰੀਅਲ 'ਚ ਪਿੰਡਾਂ 'ਚ ਹੁੰਦਾ ਹੈ। ਜਿਹੜੇ ਘਰ ਕਈ ਵਾਰੀ ਬੜੇ ਗੁਪਤ ਘਰ ਹੁੰਦੇ ਨੇ ਪਿੰਡਾਂ 'ਚ, ਪਰ ਉਹ ਐਸਾ ਕਮਾਲ ਕਰ ਜਾਂਦੇ ਨੇ, ਕੋਈ ਸੋਚ ਵੀ ਨਹੀਂ ਸਕਦਾ। ਸੋ ਇਹਦੇ ਬਾਰੇ ਜ਼ਿਆਦਾ ਅਸੀਂ ਸਰਪੰਚ ਸਾਹਿਬਾਨ ਤੋਂ ਪੁੱਛਾਂਗੇ ਤੇ ਮੈਂ ਸਿਰਫ ਤੁਹਾਡਾ ਧੰਨਵਾਦ ਕਰਦਾ ਔਰ ਸਭ ਤੋਂ ਵੱਡਾ ਧੰਨਵਾਦ ਕਰਦਾ ਚੌਪਾਲ ਦਾ, ਜਿਨ੍ਹਾਂ ਕਰਕੇ ਇਹ ਸਾਰਾ ਜਿਹੜਾ ਸਾਡਾ ਪ੍ਰੋਜੈਕਟ ਹੈ ਡਿਜ਼ਾਈਨ ਹੋਇਆ। ਸਰਪੰਚੀ ਫਿਲਮ ਇੱਕ ਬਹੁਤ ਪਹਿਲਾਂ ਆਈ ਸੀ, ਸਾਡੇ ਬਜ਼ੁਰਗ ਦੱਸਦੇ ਹੁੰਦੇ ਆ, ਉਹ ਬੜੀ ਕਮਾਲ ਦੀ ਫਿਲਮ ਸੀ। ਸਪੀਡ ਰਿਕਾਰਡ ਤੋਂ ਸੋਨੂ ਭਾਜੀ ਸਾਡੇ ਵਿੱਚ ਪਹੁੰਚੇ ਨੇ, ਜੀ ਆਇਆਂ ਆਖਦੇ ਹਾਂ ਦਿਨੇਸ਼ ਭਾਜੀ ਉਹਨਾਂ ਨੂੰ ਸਾਰਿਆਂ ਨੂੰ। ਤਾਂ ਅਸੀਂ ਦੁਬਾਰੇ ਸਰਪੰਚੀ ਨਵੇਂ ਤਰੀਕੇ ਨਾਲ ਲੈ ਕੇ ਆਏ ਹਾਂ, ਸਰਪੰਚੀ 2024, ਤੇ ਅਸੀਂ ਆਸ ਕਰਦੇ ਹਾਂ 15 ਅਗਸਤ ਨੂੰ ਇਹ ਸਾਡੀ ਸੀਰੀਜ਼ ਹੈ ਜਿਹੜੀ ਰਿਲੀਜ਼ ਹੋਊਗੀ ਕਿ ਤੁਸੀਂ ਇਹਨੂੰ ਪਿਆਰ ਕਰੋਗੇ, ਤੁਸੀਂ ਪਸੰਦ ਕਰੋਗੇ। ਜੇ ਕੋਈ ਕਮੀ ਪੇਸ਼ੀ ਰਹਿ ਵੀ ਗਈ ਹੋਵੇ ਤਾਂ ਤੁਸੀਂ ਉਹਦੇ ਬਾਰੇ ਵੀ ਜ਼ਰੂਰ ਦੱਸਿਓ, ਕਿਉਂਕਿ ਤੁਹਾਡਾ ਇਹ ਕਿੱਤਾ, ਤੁਸੀਂ ਇਹਨੂੰ ਬਹੁਤ ਨੇੜਿਓਂ ਜਿਉਂਦੇ ਹੋ ਰੋਜ਼ ਜ਼ਿੰਦਗੀ ਦੇ ਵਿੱਚ। ਖਾਸ ਕਰਕੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜਦੋਂ ਅਸੀਂ ਇਹ ਟ੍ਰੇਲਰ ਲਾਂਚ ਕਰਨਾ ਸੀ ਤੇ ਅਸੀਂ ਡਿਸਾਈਡ ਕੀਤਾ ਕਿ ਇਹਨੂੰ ਕਿਵੇਂ ਕਰੀਏ। ਮੈਂ ਕਿਹਾ ਯਾਰ ਫਿਲਮਾਂ ਆਉਂਦੀਆਂ ਨੇ, ਗਾਣੇ ਆਉਂਦੇ ਨੇ, ਅਸੀਂ ਆਪਦੇ ਤੌਰ ਤੇ ਤਾਂ ਟ੍ਰੇਲਰ ਲਾਂਚ ਕਰਦੇ ਹੀ ਹਾਂ, ਪਰ ਇਸ ਵਾਰ ਕਿਉਂ ਨਾ ਆਪਾਂ ਸਰਪੰਚਾਂ ਨੂੰ ਬੁਲਾਈਏ। ਤੇ ਜਦੋਂ ਇਹ ਡਿਸਾਈਡ ਹੋਇਆ ਕਿ ਸਰਪੰਚਾਂ ਨੂੰ ਬੁਲਾਈਏ ਤੇ ਫਿਰ ਸਾਡੀ ਭੈਣ ਸੈਸ਼ਨਦੀਪ ਦੀ ਜਿਹੜੀ ਉਹ ਇੰਟਰਵਿਊ ਪਿਛਲੇ ਦਿਨਾਂ 'ਚ ਬਹੁਤ ਸਾਰਿਆਂ ਨੇ ਦੇਖੀ। ਸਾਰੇ ਤੁਸੀਂ ਬੜੇ ਸਤਿਕਾਰਯੋਗ ਹੋ, ਜੇ ਨਾ ਕਿਸੇ ਦਾ ਨਾਂ ਮੇਰੇ ਦਿਮਾਗ 'ਚ ਹੋਇਆ ਤਾਂ ਮੈਂ ਮਾਫੀ ਚਾਹੁੰਦਾ, ਪਰ ਜਿਹੜਾ ਬੰਦਾ ਇਸ ਮੁਕਾਮ ਤੇ ਪਹੁੰਚਿਆ, ਖਾਸ ਕਰਕੇ ਸਾਡੀਆਂ ਭੈਣਾਂ ਅੱਜ ਪੂਰੇ ਪਿੰਡ ਨੂੰ ਲੀਡ ਕਰ ਰਹੀਆਂ ਨੇ। ਬੇਸਿਕਲੀ ਮੈਨੂੰ ਲੱਗਦਾ ਕਿ ਸਰਪੰਚ ਚਾਹੀਦਾ ਹੀ ਪਿੰਡ ਦਾ, ਜਿਵੇਂ ਘਰ ਦੀ ਜ਼ਿੰਮੇਵਾਰੀ ਵੀ ਸਾਡੀਆਂ ਭੈਣਾਂ ਸਾਂਭਦੀਆਂ ਨੇ, ਤਾਂ ਪਿੰਡ ਦੀ ਜ਼ਿੰਮੇਵਾਰੀ ਵੀ, ਈਵਨ ਕਿ ਮੈਂ ਤਾਂ ਇਹ ਦੁਆ ਕਰਦਾ ਕਿ ਆਉਣ ਵਾਲੇ ਸਮੇਂ 'ਚ ਪੰਜਾਬ ਦੀ ਜ਼ਿੰਮੇਵਾਰੀ ਵੀ ਤੁਸੀਂ ਇਦਾਂ ਹੀ ਸਾਰੇ ਜਣੇ ਸਾਂਭੋ, ਤਾਂ ਜੋ ਆਪਾਂ ਮਾਹੌਲ ਨੂੰ ਬਹੁਤ ਵਧੀਆ ਤਰੀਕੇ ਨਾਲ ਬਣਾ ਸਕੀਏ। ਉਹਦੇ ਬਾਰੇ ਡਿਟੇਲ ਤੁਸੀਂ ਜ਼ਿਆਦਾ ਦੱਸੋਗੇ। ਸੋ ਸਾਰੀ ਟੀਮ ਨੇ ਸਾਡੀ ਸਾਰੀ ਟੀਮ ਵੱਲੋਂ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਬਾਈ ਗੁਰਪ੍ਰੀਤ ਸਿੰਘ ਪਲਹੇੜੀ, ਜਿਨ੍ਹਾਂ ਨੇ ਇਹ ਕਹਾਣੀ ਸਿਰਜੀ, ਜਿਨ੍ਹਾਂ ਦੀ ਇਹ ਕਹਾਣੀ ਹੈ ਰੀਅਲ 'ਚ, ਇਹ ਕਹਾਣੀ ਨੂੰ ਇੰਨਾ ਖੂਬਸੂਰਤ ਤਾਂ ਬਣਾਇਆ ਕਿਉਂਕਿ ਅਸੀਂ ਪਹਿਲਾਂ ਗੱਲ ਕੀਤੀ ਹੈ ਕਿ ਅਸੀਂ ਪਿੰਡਾਂ ਤੋਂ ਆਏ ਹਾਂ ਤੇ ਅਸੀਂ ਇਸ ਜੋੜ ਤੋੜ ਨੂੰ ਬਹੁਤ ਨੇੜੇ ਤੋਂ ਦੇਖਿਆ ਵੀ ਹੈ ਤੇ ਜੀਆ ਵੀ ਹੈ। ਮੈਂ ਬਾਈ ਦਾ ਵੀ ਬਹੁਤ ਧੰਨਵਾਦ ਕਰਦਾ ਔਰ ਸਾਰੀ ਟੀਮ ਦਾ, ਇਰਵਿਨ, ਕੁਲਜਿੰਦਰ ਬਾਈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਬਸ ਲਾਸਟ 'ਚ ਇਹੀ ਕਹੂੰਗਾ, ਜ਼ਿਆਦਾ ਥੋੜਾ ਟਾਈਮ ਨਹੀਂ ਲੈਂਦਾ, ਤੁਸੀਂ ਬਹੁਤ ਇੰਜੋਏ ਕਰੋਗੇ ਜਦੋਂ ਦੇਖਿਆ ਸੀਰੀਜ਼ ਨੂੰ। 15 ਅਗਸਤ ਨੂੰ ਪਹਿਲਾ ਐਪੀਸੋਡ, ਉਦੋਂ ਸਟੈਪ ਬਾਈ ਸਟੈਪ 6 ਐਪੀਸੋਡ ਨੇ, ਤੁਸੀਂ ਪਸੰਦ ਕਰੋਗੇ ਆਸ ਕਰਦਾ ਹਾਂ। ਤੇ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਦੁਬਾਰੇ ਕਹਿੰਦਾ ਤੇ ਵਾਰੀ-ਵਾਰੀ ਤੁਸੀਂ ਸਾਰੇ ਜਣੇ ਸਾਡੇ ਰੂਬਰੂ ਹੋ ਕੇ ਆਪਦਾ ਸਰਪੰਚੀ ਨੂੰ ਲੈ ਕੇ।